ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ ਬਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ ਭੱਠ ਖੇੜਿਆਂ ਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸਿੰਘ ਅਲਬੇਲਾ, dainiksavera ਟੀਵੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇਸ ਟਾਈਮ ਮੌਜੂਦ ਹਾਂ ਇਤਿਹਾਸਿਕ ਧਰਤੀ ਸ਼੍ਰੀ ਮਾਛੀਵਾੜਾ ਸਾਹਿਬ ਵਿਖੇ, ਦਸਮ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇਸ ਟਾਈਮ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਕਿ ਗੁਰੂ ਜੀ ਨੇ ਆ ਕੇ ਖੂਹ ਦੇ ਉੱਤੋਂ ਜਲ ਛਕਿਆ ਸੀ, ਖੂਹ ਸਾਹਿਬ ਦੇ ਉੱਤੋਂ। ਉਸ ਤੋਂ ਇਲਾਵਾ ਜਿਹੜਾ ਜੰਡ ਸਾਹਿਬ ਆ, ਉੱਥੇ ਉਸਦੇ ਨੀਚੇ ਮੌਜੂਦ ਆ, ਜਿੱਥੇ ਕਿ ਉਹਨਾਂ ਨੇ ਆ ਕੇ ਵਿਸ਼ਰਾਮ ਕੀਤਾ ਸੀ। ਤੇ ਸਾਡੇ ਲਈ ਜ਼ਿਆਦਾ ਜਾਣਕਾਰੀ ਲਈ ਇੱਥੋਂ ਦੇ ਹੈੱਡ ਗ੍ਰੰਥੀ ਗੁਰਮੁਖ ਸਿੰਘ ਜੀ ਮੌਜੂਦ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਵੀ ਇਸ ਦੇ ਇਤਿਹਾਸ ਬਾਰੇ ਕੀ ਕੀ ਸੀਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਧਰਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਨਾਲ ਨਿਵਾਜੀ ਹੋਈ ਹੈ। ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਤਾਰਾਂ ਸੌ ਚਾਰ ਦੇ ਵਿੱਚ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ। ਚਮਕੌਰ ਦੀ ਧਰਤੀ ਤੇ ਆ ਕਰਕੇ ਬੜੀ ਵੱਡੀ ਜੰਗ ਹੋਈ, ਵੱਡੇ ਸਾਹਿਬਜ਼ਾਦੇ ਸ਼ਹੀਦੀ ਪ੍ਰਾਪਤ ਕਰ ਗਏ। ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਉਪਰੰਤ ਪੰਥ ਦਾ ਹੁਕਮ ਮੰਨ ਕੇ ਪਿੰਡ ਕੀੜੀ ਬਸੀ, ਝਾੜ ਸਾਹਿਬ, ਪਵਾਤ ਤੋਂ ਹੁੰਦਿਆਂ ਹੋਇਆਂ ਇਸ ਸਥਾਨ ਤੇ ਸੱਚੇ ਪਾਤਸ਼ਾਹ ਮਹਾਰਾਜ ਨੇ ਆ ਕੇ ਭਾਗ ਲਾਏ। ਇਹ ਸਾਰਾ ਜਾੜ ਬਿਆਬਾਨ ਜੰਗਲ ਸੀ। ਖੂਹ ਤੇ ਮਹਾਰਾਜ ਜੀ ਗਏ, ਖੂਹ ਤੋਂ ਜਲ ਛਕਿਆ, ਕੱਚੀ ਟਿੰਡ ਲੈ ਕੇ ਖੂਹ ਤੋਂ ਲਗਭਗ ਇਸ ਜੰਗਲ ਦੇ ਵਿੱਚ ਇਸ ਜੜ ਦੇ ਥੱਲੇ ਆ ਕੇ ਮਹਾਰਾਜ ਨੇ ਟਿੰਡ ਦਾ ਸਿਰਹਾਣਾ ਲਾ ਕੇ ਵਿਸ਼ਰਾਮ ਕੀਤਾ ਔਰ ਸ਼ਬਦ ਉਚਾਰਨ ਕੀਤਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਾਂ ਦਾ ਰਹਿਣਾ। ਇਸੇ ਹੀ ਸਥਾਨ ਦੇ ਉੱਪਰ ਆ ਕਰਕੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ ਮਹਾਰਾਜ ਨੂੰ ਆ ਕਰਕੇ ਮਿਲੇ। ਜਿਵੇਂ ਦੱਸਿਆ ਜਾਂਦਾ ਹੈ ਕਿ ਚਮਕੌਰ ਦੀ ਗੜ੍ਹੀ ਨੂੰ ਛੱਡਣ ਤੋਂ ਪਹਿਲਾਂ ਇਹ ਗੁਰਮਤਾ ਕੀਤਾ ਗਿਆ ਸੀ ਮਹਾਰਾਜ ਜੀ ਨੇ ਸਿੰਘਾਂ ਦੇ ਨਾਲ ਕਿ ਜਦੋਂ ਅਸੀਂ ਕੜੀ ਗੜ੍ਹੀ ਨੂੰ ਛੱਡ ਕੇ ਜਾਵਾਂਗੇ, ਅਸੀਂ ਦੱਸ ਕੇ ਜਾਵਾਂਗੇ, ਤਾੜੀ ਮਾਰ ਕੇ ਜਾਵਾਂਗੇ, ਸਾਡਾ ਤੁਹਾਡੇ ਨਾਲ ਵਿਛੋੜਾ ਪੈ ਜਾਵੇਗਾ, ਤੁਸੀਂ ਸਾਨੂੰ ਮਾਛੀਵਾੜੇ ਦੇ ਜੰਗਲਾਂ ਵਿੱਚ ਮਿਲਣਾ ਹੈ। ਸਤਿਗੁਰਾਂ ਦੀ ਦੱਸੀ ਹੋਈ ਵਿਉਂਤਬੰਦੀ ਦੇ ਮੁਤਾਬਕ ਤਿੰਨੋਂ ਸਿੰਘ ਮਹਾਰਾਜ ਜੀ ਨੂੰ ਇਸ ਸਥਾਨ ਤੇ ਆ ਕਰਕੇ ਮਿਲੇ।
ਸਾਰਾ ਰਸਤੇ ਦਾ ਹਾਲ ਚਾਲ ਪੁੱਛਿਆ। ਇਸ ਸਥਾਨ ਤੋਂ ਭਾਈ ਦਇਆ ਸਿੰਘ ਜੀ ਸਤਿਗੁਰਾਂ ਨੂੰ ਆਪਣੇ ਮੋਢਿਆਂ ਤੇ ਬਿਠਾ ਕਰਕੇ ਫਿਰ ਦੁਬਾਰਾ ਖੂਹ ਤੇ ਲੈ ਕੇ ਗਏ, ਜਿੱਥੇ ਜਾ ਕਰਕੇ ਸਤਿਗੁਰਾਂ ਨੇ ਦੇ ਤਿੰਨਾਂ ਸਿੰਘਾਂ ਨੇ ਸਰੀਰਕ ਕਿਰਿਆ ਸੋਧੀ ਔਰ ਪੰਜਾਂ ਬਾਣੀਆਂ ਦਾ ਨਿਤਨੇਮ ਕੀਤਾ। ਇਹ ਖੂਹ ਗੁਲਾਬੇ ਤੇ ਪੰਜਾਬੇ ਦਾ ਹੈ। ਗੁਲਾਬੇ ਤੇ ਪੰਜਾਬੇ ਦਾ ਜਿਹੜਾ ਘਰ ਹੈ ਉਹ ਸ਼ਹਿਰ ਦੇ ਵਿੱਚ ਹੈ। ਇਹ ਜਿਹੜੀ ਪਾਵਨ ਧਰਤੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦੇ ਨਾਲ ਨਿਵਾਜੀ ਹੋਈ ਹੈ। ਇਸ ਸਥਾਨ ਤੇ ਹਰ ਸਾਲ ਅੱਠ, ਨੌ, ਦਸ ਪੋਹ ਨੂੰ ਸਤਿਗੁਰਾਂ ਦੀ ਆਉਣ ਦੀ ਯਾਦ ਵਿੱਚ ਭਾਰੀ ਜੋੜ ਮੇਲਾ ਲੱਗਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਦੇ ਹਨ। ਦੂਰ ਦੁਰੇਡੋਂ ਸੰਗਤਾਂ ਚੱਲ ਕਰਕੇ ਆਉਂਦੀਆਂ ਹਨ, ਆਪਣੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਦੇਖਿਆ ਜਾਵੇ ਜਿਸ ਤਰ੍ਹਾਂ ਇਹ ਜੰਡ ਸਾਹਿਬ ਬਹੁਤ ਪੁਰਾਣੇ ਨੇ, ਕਿੰਨੀ ਕੁ ਕਦੇ ਕਿੰਨੀ ਕੁ ਇਹਨਾਂ ਦੀ ਉਮਰ ਹੋ ਗਈ ਹੋਊਗੀ ਦੇਖਿਆ ਜਾਵੇ?
ਦੇਖੋ ਜੀ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਸ ਸਥਾਨ ਤੇ ਆਏ ਸੀ ਤੇ ਸਤਾਰਾਂ ਸੌ ਚਾਰ ਦੀ ਗੱਲ ਆ, ਉਸ ਸਮੇਂ ਇਹ ਜੰਗਲ ਦੇ ਵਿੱਚ ਬਹੁਤ ਵੱਡਾ ਦਰਖਤ ਸੀ। ਜਦੋਂ ਇਸ ਸਥਾਨ ਦੇ ਉੱਪਰ ਇਹ ਬਿਲਡਿੰਗ ਬਣੀ ਹੈ, ਉਸ ਉਸ ਸਮੇਂ ਇਹਦਾ ਇੱਕ ਹਿੱਸਾ ਜਿਹੜਾ ਸੀ ਉਹ ਬਿਲਡਿੰਗ ਦੀ ਜਿਹੜੀ ਕੰਧ ਬਣਾਉਣ ਵਾਸਤੇ ਕੱਢ ਦਿੱਤਾ ਗਿਆ। ਬਾਅਦ ਵਿੱਚ ਜਿਹੜੇ ਪ੍ਰਬੰਧਕ ਸੀ ਉਹਨਾਂ ਨੇ ਇਹਦੀ ਸਾ ਸਾਂਭ ਸੰਭਾਲ ਕੀਤੀ ਕਿ ਸਾਨੂੰ ਇਹਦੇ ਰੱਖਣਾ ਜ਼ਰੂਰੀ ਹੈ। ਇਹਦੀ ਉਮਰ ਜਿਹੜੀ ਇਹਦੇ ਬਾਰੇ ਕੋਈ ਤਗਾਜ਼ਾ ਨਹੀਂ ਲਾਇਆ ਜਾ ਸਕਦਾ, ਇਹ ਬਹੁਤ ਪੁਰਾਣਾ ਹੈ।
ਠੀਕ ਹੈ
ਮੋਦੀ ਮਹਾਰਾਜ ਦੀ ਸਭ ਤੋਂ ਕਿਰਪਾ, ਇੱਥੇ ਮਹਾਰਾਜ ਨੇ ਚਰਨ ਪਾਏ, ਸੰਗਤਾਂ ਇੱਥੇ ਆ ਕੇ ਬੈਠਦੀਆਂ ਨੇ, ਮਨ ਦੀਆਂ ਮੁਰਾਦਾਂ ਪੂਰੀਆਂ ਕਰਦੀਆਂ ਨੇ। ਇਹ ਜੰਡ ਵੀ ਭਾਗਾਂ ਵਾਲਾ ਤੇ ਅਸੀਂ ਭਾਗਾਂ ਵਾਲੇ ਜਿਹੜੇ ਇੱਥੇ ਦਰਸ਼ਨ ਕਰਦੇ ਹਾਂ।
ਜੀ। ਇਸ ਤੋਂ ਇਲਾਵਾ ਇੱਥੇ ਹੋਰ ਜਿਸ ਤਰ੍ਹਾਂ ਤੁਸੀਂ ਦੱਸਿਆ ਸਾਲਾਨਾ ਜੋੜ ਮੇਲ ਜਿਹਨੂੰ ਸਭਾ ਕਿਹਾ ਜਾਂਦਾ, ਉਹ ਮਨਾਈ ਜਾਂਦੀ ਹੈ ਯਾਦ ਦੇ ਵਿੱਚ, ਹੋਰ ਕਿਹੜੇ ਕਿਹੜੇ ਆਪਣਾ ਗੁਰਪੁਰਬ ਜਾਂ ਕਿਸੇ ਹੋਰ ਰਿਲੇਟਡ ਕੁਛ ਧਾਰਮਿਕ ਕਿਹੜੇ ਕਿਹੜੇ ਪ੍ਰੋਗਰਾਮ ਕਰਵਾਏ ਜਾਂਦੇ ਨੇ?
ਇਸ ਸਥਾਨ ਤੇ ਵਿਸਾਖੀ ਦਾ ਮੇਲਾ ਬਹੁਤ ਭਰਦਾ ਹੈ, ਮੱਸਿਆ ਸੰਗਰਾਂਦ ਭਰਦੀ ਆ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਗੁਰਪੁਰਬ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਗੁਰਪੁਰਬ ਜਿਹੜਾ ਹੈ ਉਹ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਮੱਸਿਆ ਸੰਗਰਾਂਦ ਲਗਭਗ ਬਹੁਤ ਇਲਾਕੇ ਦੀ ਸੰਗਤ ਇੱਥੇ ਆਉਂਦੀ ਹੈ। ਬਹੁਤ ਜ਼ਿਆਦਾ ਜਿਹੜਾ ਗਿਣਤੀ ਜਿਹੜਾ ਇੱਥੇ ਜੋੜ ਮੇਲਾ ਲੱਗਦਾ ਹੈ ਉਹ ਸਭਾ ਦਾ ਲੱਗਦਾ ਹੈ ਜਾਂ ਫਿਰ ਵਿਸਾਖੀ ਦਾ, ਜਿਹੜੀ ਬਹੁਤ ਜ਼ਿਆਦਾ ਸੰਗਤ ਦੂਰ ਦੇ ਜਿਹੜੀ ਬਹੁਤ ਜ਼ਿਆਦਾ ਸੰਗਤ ਆਉਂਦੀ ਹੈ।
ਸੋ ਅਸੀਂ ਗੱਲਬਾਤ ਕੀਤੀ ਹੈ ਇੱਥੋਂ ਦੇ ਹੈੱਡ ਗ੍ਰੰਥੀ ਜੀ ਨਾਲ, ਉਹਨਾਂ ਨੇ ਦੱਸਿਆ ਕਿ ਇੱਥੇ ਵਿਸਾਖੀ ਦਾ ਤਿਉਹਾਰ, ਸਾਲਾਨਾ ਜੋੜ ਮੇਲਾ, ਗੁਰਪੁਰਬ ਵੀ ਮਨਾਇਆ ਜਾਂਦਾ ਹੈ। ਆਓ ਤੁਹਾਨੂੰ ਅੱਗੇ ਨੈਕਸਟ ਅਗਲੇ ਦੇ ਵਿੱਚ ਇਤਿਹਾਸ ਹੈ ਮਾਛੀਵਾੜਾ ਸਾਹਿਬ ਦੇ ਬਾਰੇ ਪੂਰੀ ਜਾਣਕਾਰੀ ਦੇਵਾਂਗੇ। ਮਾਛੀਵਾੜਾ ਸਾਹਿਬ ਤੋਂ ਰਾਜਦੀਪ ਸਿੰਘ ਅਲਬੇਲਾ ਦੀ ਰਿਪੋਰਟ।